ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ, ਕੱਲ੍ਹ ਜਾ ਕੇ ਆਏ ਸੀ ਮਾਨਸੇ ਏਰੀਏ ਦੇ ਵਿੱਚ, ਸੋ ਬੜਾ ਵਧੀਆ ਲੱਗਿਆ ਜੀ ਉਧਰਲਾ ਏਰੀਆ ਵੀ। ਬੜੇ ਵੀਰ ਆਏ ਆ ਜੀ, ਫੋਨ ਵੀ ਬਹੁਤ ਆਏ ਆ ਵੀਰ ਉਹਨਾਂ ਨੇ, ਜਿਹੜਿਆਂ ਨੇ ਆਪਣੀਆਂ ਸਟੋਰੀ ਵਗੈਰਾ ਦੇਖੀਆਂ ਹਨਾ, ਜਿਨ੍ਹਾਂ ਨੂੰ ਪਤਾ ਲੱਗਿਆ ਵੀ ਹਾਂਜੀ ਇੱਧਰ ਪਹੁੰਚੇ ਸੀ। ਸੋ ਬਾਕੀ ਸਾਰੇ ਵੀਰਾਂ ਦਾ ਸ਼ੁਕਰੀਆ ਜੀ, ਧੰਨਵਾਦ। ਤੇ ਅੱਜ ਬਾਕੀ ਘਰੇ ਚੱਲ ਰਹੇ ਆ ਜੀ ਕੰਮ ਕਾਰ, ਸੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅੱਜ ਦੇ ਰੂਟੀਨ ਵਰਕ ਕੀ ਕੀ ਹੋ ਰਹੇ ਆ। ਤੇ ਜਾਣਾ ਜੀ ਥੋੜੇ ਟਾਈਮ ਤੱਕ ਅਸੀਂ ਕਟਰਬਾਰ ਲੈਣ। ਕੱਲ੍ਹ ਥੋੜਾ ਹੋ ਗਿਆ ਹਨੇਰਾ ਸਾਨੂੰ, ਕਿਉਂਕਿ ਮਾਨਸੇ ਤੋਂ ਆਉਂਦੇ ਥੋੜਾ ਹਨੇਰਾ ਜ਼ਿਆਦਾ ਹੋ ਗਿਆ, ਨਹੀਂ ਤਾਂ ਸ਼ਾਮ ਨੂੰ ਕਟਰਬਾਰ ਲੈ ਕੇ ਹੀ ਘਰੇ ਆਉਣਾ ਤਾ। ਉਹ ਟਰੈਕਟਰ ਕਰਕੇ ਸਾਡਾ ਸਿਸਟਮ ਖਾਸਾ ਖੜਾ ਹੈ। ਉਹਦੀ ਦੂਜੀ ਛਤਰੀ ਲੱਗੀ ਹੋਈ ਨਾ ਸਟੈਂਡਰਡ ਟਰੈਕਟਰ ਦੇ, ਉਹ ਛਤਰੀ ਦੂਜੀ ਕਰਕੇ ਉਹ ਸਾਹਮਣੇ ਜਿਹੜੀ ਪਿੱਛੇ ਟੀਨਾ, ਉਹਦੇ ਥੱਲੇ ਵੀ ਉਹ ਦੂਜੇ ਹੀ ਵੜਦਾ ਹੈ, ਅਰਜਨ ਕੋਈ ਨਹੀਂ ਵੜਦਾ ਹੈ। ਸਾਰਾ ਸਮਾਨ ਤੁਹਾਨੂੰ ਦਿਖਾਉਣਾ ਪਿੱਛੇ ਆ ਦੇਖੋ, ਹਲੇ ਉਦਣ ਦੇ ਜਿੱਦਣ ਦਾ ਧੋਤਾ ਵਾ, ਹਲੇ ਏਦਾਂ ਹੀ ਬਾਹਰ ਪਿਆ। ਸੋ ਕਰਾਉਂਦੇ ਸਟਾਫ ਨਾਲ ਗੱਲਾਂ ਬਾਤਾਂ।
ਹਾਂ ਦਿਲਪ੍ਰੀਤ।
ਅੱਛ ਕੇ ਹਨੇਰਾ ਹੋ ਗਿਆ।
ਹਨੇਰਾ ਕਰਤਾ। ਕਿੱਥੇ ਜਾ ਕੇ ਆਇਆ ਤੂੰ?
ਕੱਲ੍ਹ ਗਏ ਤੇ ਮਾਨਸਾ ਏਰੀਆ।
ਉੱਥੇ ਵੀ
ਉੱਥੇ ਆਰਨੇਤ ਬਾਈ ਦੇ ਪਿੰਡ।
ਉੱਥੇ ਵੀ ਇਹੀ ਜਿਹੀ ਧਰਤੀ ਆ?
ਧਰਤੀ ਐਵੇਂ ਹੀ ਹੈ।
ਅੱਛਾ।
ਹਾਂ, ਧਰਤੀ ਉਹ ਵੀ ਗੋਲ ਹੀ ਕਹਿੰਦੇ ਆ।
ਅੱਛਾ, ਅੱਛਾ। ਉਹ ਵੀ ਇਹੀ ਜਿਹੀ ਧਰਤੀ ਆ।
ਹਾਂ, ਉਹ ਕਹਿੰਦੇ ਜਦ ਕਿਤੇ ਹਿੱਲਦੀ ਆ ਵੀ ਬਲਦ ਦਾ ਉਹ ਸਿੰਗ ਪਲਟੀ
ਨਾਲੇ ਕਹਿੰਦੇ ਉੱਧਰ ਰੇਤਾ ਜ਼ਿਆਦੇ ਆ।
ਰੇਤਾ ਜ਼ਿਆਦਾ ਹੈ।
ਹਾਂ।
ਧਰਤੀ ਦਾ ਹੈ ਫਰਕ, ਆਪਣੇ ਡਾਕਰ ਨਾਲ।
ਹੋਰ ਚਾਚਾ, ਕੀ ਕੰਮ ਕਾਰ ਚੱਲਦੇ ਆ ਅੱਜ ਫਿਰ?
ਆਹ ਸਭਾ ਦੀ ਤਿਆਰੀ ਹੈ ਗੱਡੀ ਦੀ।
ਗੱਡੀ ਦੀ।
ਡੈਕੋਰੇਸ਼ਨ।
ਇਹ ਸਾਰੀ ਇਹ ਤਾਂ ਤੁਸੀਂ ਤਰਪਾਲ ਪਾ ਕੇ ਲੁਕੋ ਦੇਣੀ ਹੈ। ਇਹ ਤਾਂ ਅਸੀਂ ਤਰਪਾਲ ਪਾ ਕੇ ਲੁਕੋ ਦੇਣੀ ਸਾਰੀ।
ਸ਼ਹੀਦੀ ਜੋੜ ਮੇਲੇ ਤੇ ਸੇਵਾ।
ਹੈ?
ਇਹ ਕਿਵੇਂ ਲੁਕ ਜੂਗੀ?
ਇਹ ਕਿਵੇਂ ਲੁਕ ਜੂਗੀ?
ਤਰਪਾਲ ਸਾਈਡਾਂ ਤੱਕ।
ਉੱਪਰ ਉੱਪਰ ਪੈਣੀ ਆ ਤਰਪਾਲ।
ਨਹੀਂ, ਸਾਈਡਾਂ ਤੱਕ ਆਉਣੀ ਹੈ, ਬੈੱਡ ਤੋਂ ਥੱਲੇ ਤੱਕ।
ਚੱਲਦਾ।
ਇੰਨੀ ਦਾ ਇੰਨੀ।
ਜਾਲੀ ਜੂਲੀ ਸਾਰੀ। ਆ ਜਾ ਫਿਰ ਚਾਚਾ, ਟਰਾਲੀ ਵੈਸੇ ਸੋਹਣੀ ਲੱਗਣ ਲੱਗ ਗਈ ਇੱਕ। ਟਰਾਲੀ ਨਾ, ਆਹ ਜਿਹੜੀ ਟੇਪ ਲੱਗੀ ਹੈ, ਕਟਿੰਗ ਹੋਈ ਹੈ ਜਿਹੜੀ, ਫਰੰਟ ਦੇਖ ਤੂੰ ਕਿੰਨਾ ਸੋਹਣਾ ਲੱਗਣ ਲੱਗ ਗਿਆ ਟਰਾਲੀ ਦਾ। ਟੇਪ ਲੱਗਣ ਕਰਕੇ ਉੱਭੜਨ ਜੇ ਲੱਗ ਗਈ, ਹਨਾ? ਹੋਰ?
ਆਹ ਜਿੰਦਾ ਲੱਗਦਾ ਕਰ ਦੇਣਾ ਉਰੇ ਆਪਾਂ ਨੇ।
ਅੱਛਾ, ਉਰੇ ਵੀ ਜਿੰਦਾ ਲੱਗਦਾ।
ਲੌਕ ਲੱਗਦਾ ਕਰ ਦੇਣਾ।
ਉਰੇ।
ਕਈ ਵਾਰੀ ਹਰੇਕ ਬੰਦਾ ਨਹੀਂ ਅਗਲਾ ਚੈੱਕ
ਕਈ ਵਾਰ ਪੈਪ ਪੂਪ ਜਾਂ ਨਿਕਲ ਜਾਂਦਾ ਬਾਈ ਚਾਂਸ, ਨਟ ਢਿੱਲੇ ਹੋ ਕੇ ਗਿਰ ਜਾਂਦਾ ਥੱਲੇ, ਵੱਢਿਆ ਜਾਊਗਾ ਪੈਪ।
ਇੱਥੇ ਲੌਕ ਹੀ ਲੱਗਦਾ ਕਰ ਦੇਣਾ। ਆਹ ਵੱਢਤੇ ਅੰਦਰ ਤੇ ਨਟ।
ਅੱਛਾ, ਚੱਕ ਤੇ?
ਆਹ ਵੈਲਡਿੰਗ ਤੇ ਉਰੇ।
ਹਾਂ।
ਆਹ ਇੱਕ ਚੱਕਤਾ, ਇੱਕ ਰਹਿਣ ਦੂਗਾ।
ਇੱਕ ਰਹਿਣ ਦੇਣਾ। ਬਿਲਕੁਲ, ਬਿਲਕੁਲ।
ਉਹ ਜਿੰਦਾ ਲੱਗਦਾ ਕਰ ਦੇਣਾ।
ਸੋ ਸਮਾਨ ਉਦਣ ਸਾਰਾ ਆਪਾਂ ਨੇ ਧੋਤਾ ਤਾ ਜੀ ਇਹ, ਤੇ ਢਿੱਲੋਂ ਫਾਰਮ ਲਿਖਿਆ ਗਿਆ ਜ਼ੀਰੋ ਡਰਿਲ ਪਿੱਛੇ ਵੀ। ਤੇ ਇੱਧਰ ਚੱਲ ਰਹੀਆਂ ਮੋਡੀਫਿਕੇਸ਼ਨ। ਅੱਜ ਹੁਣ ਰੰਗ ਲੈ ਕੇ ਆਉਂਗਾ ਜਦ ਮੈਂ ਕਟਰਬਾਰ ਲੈਣ ਜਾਣਾ ਨਾ।
ਹਾਂ, ਟਰੈਕਟਰ ਨੂੰ ਰੰਗ ਕਰਤਾ।
ਹਾਂ ਨਾ, ਸੋਹਣੇ ਲੱਗਦੇ ਟਰੈਕਟਰ। ਅਰਜਨ ਬਣਾਤਾ। ਅਰਜਨ ਬਣਾ, ਚਿੱਟੀ ਛਤਰੀ ਹੈ। ਨਾ, ਠੀਕ ਹੈ।
ਉਧਰ ਪੌੜੀ ਦਿਖਾ ਦੀ, ਪੌੜੀ।
ਹਾਂ, ਪੌੜੀ ਵੀ ਆ ਹੱਬਾਂ ਵਾਲੇ ਢੱਕਣ ਕਰਿਆ, ਆ ਵੀ ਬਹੁਤ ਸੋਹਣੇ ਲੱਗਦੇ ਆ। ਅੱਛਾ, ਆ ਵੀ ਇੱਧਰ ਵੈਲਡ ਕਰਤਾ ਜੀ।
ਵੈਲਡ ਕਰਕੇ। ਵੈਲਡਿੰਗ ਕਰਤਾ।
ਠੀਕ ਹੈ। ਆ ਦੇਖੋ ਜੀ, ਡਾਲਾ ਪਿੱਛੇ ਕਿਆ ਸੋਹਣਾ ਲੱਗਣ ਲੱਗ ਗਿਆ ਹੁਣ ਇੰਨੇ 'ਚ। ਇਹਦੇ ਤੇ ਕਰੀਏ ਕਟਿੰਗ। ਇਹ ਜਦੋਂ ਮਤਲਬ ਉੱਥੇ ਪਹਿਲਾਂ ਗਲਤੀ ਹੋ ਗਈ ਜਣੀ ਤਾਂ ਉੱਥੇ ਪੇਂਟ ਕਰਵਾ ਲਿਆਉਣਾ ਤਾਂ ਇਹ ਪਹਿਲਾਂ।
ਟਰੈਕਟਰ ਲੱਗਿਆ ਹੋਇਆ।
ਹਾਂ, ਤੇ ਆਹ ਪਿੱਛੇ ਵਾਲਾ ਡਾਲਾ ਇਹ ਵੀ ਲਾਉਣਾ ਹੀ ਹੈ ਸਭਾ ਨੂੰ।
ਲਾਉਣਾ ਹੀ ਆ।
ਆਹੋ, ਵੈਸੇ ਚੱਲ ਚੱਕਿਆ ਜਾਇਆ ਕਰੂਗਾ ਨਾ ਤਰਪਾਲ ਦੇ ਨਾਲ ਹੀ ਉੱਪਰ।
ਨਾ, ਨਾ, ਇਹ ਚੱਕੇ ਚਾਹੇ ਨਾ ਚੱਕੇ।
ਇਹ ਪੱਤੀ ਜੀ ਲਿਆਂਦੀ ਤੀ ਆਪਾਂ ਨੇ ਜਦੋਂ। ਅੱਛਾ, ਠੀਕ ਹੈ, ਲੰਬੀ ਪੱਤੀ। ਠੀਕ ਹੈ। ਦੂਜੀ ਟਰਾਲੀ ਆਪਣੀ ਹਲੇ ਆਈ ਨਹੀਂ ਘਰੇ।
ਆ ਪੌੜੀ ਦਾ।
ਹੈਂ?
ਤੇ ਇੱਧਰ ਵੀ ਕਰੀਏ ਮਾੜੀ ਜਿਹੀ ਮੋਡੀਫਿਕੇਸ਼ਨ, ਇੱਕ ਆਹ ਥੋੜ੍ਹਾ ਜਿਹਾ ਪੁੱਠਾ ਲੱਗਿਆ ਵਾ।
ਢਿੱਲੋਂ ਦੇ ਉੱਪਰ।
ਹਾਂ, ਆਹ ਪੌੜੀ ਛੋਟੀ ਕਰਤੀ ਚਾਚਾ, ਹੈਂ?
ਆਹ ਲੱਗਦੀ ਤੀ ਉੱਪਰ ਜਾ ਕੇ ਯਾਰ।
ਆਹ ਊਂ ਵੀ ਦਿਖਣ ਨਹੀਂ ਤੇ ਦਿੰਦੀ ਇਹ।
ਆਹ ਢਿੱਲੋਂ ਨੂੰ ਦਿਖਣ ਨਹੀਂ ਦਿੰਦੀ।
ਹਾਂ, ਦਿਖਣ ਨਹੀਂ ਤੇ ਦਿੰਦੀ। ਚਲ ਆਹ ਠੀਕ ਹੋ ਗਿਆ। ਆਹ ਵੀ ਠੀਕ ਤਾਂ ਉਰੇ ਜਿਵੇਂ ਟਰੈਕਟਰ ਦੀ ਕਈ ਵਾਰ ਆਪਾਂ ਲਿਫਟ ਲੁਫਟ ਜੀ ਵੀ ਲਾਉਣੀ ਪੈਂਦੀ ਹੈ ਇੱਥੇ, ਬਾਈ ਚਾਂਸ ਚੱਕਣਾ ਹੁੰਦਾ, ਇਹ ਵੀ ਸਮੱਸਿਆ ਲਾਉਂਦੀ ਹੈ ਇੱਥੇ ਥੋੜ੍ਹੀ ਜਿਹੀ ਆਪਾਂ ਨੂੰ। ਆਹ ਚੀਜ਼ ਦੀ ਵੀ ਆਰਾਮਦਾਰੀ ਹੋ ਗਈ।
ਦੇਖੋ ਹੁਣ ਉੱਪਰ ਚੜ੍ਹ ਕੇ ਚੜ੍ਹ ਹੁੰਦਾ।
ਆਈ ਨਹੀਂ, ਖੋਲ੍ਹ ਤਾਂ ਸਹੀ ਪਹਿਲਾਂ, ਕੁੰਡਾ ਤਾਂ ਖੋਲ੍ਹ, ਆਹ ਤਾਂ ਖੋਲ੍ਹ। ਨਹੀਂ, ਆਏਂ ਨਹੀਂ ਚਾਚੀ, ਤੋੜ ਟੁੱਟ ਜੂਗਾ ਆਹ ਇਹਦੀ ਉੱਪਰ ਤੇ।
ਇਹ ਕਿੱਥੇ ਟੁੱਟ ਜੂਗਾ ਜੀ?
ਟੁੱਟ ਜੂਗੀ ਕੁੰਡੀ, ਉੱਪਰ ਚੱਕ ਪਹਿਲਾਂ ਇਹਨੂੰ। ਹੁਣ ਜਿਵੇਂ ਮਰਜ਼ੀ ਜ਼ੋਰ ਲਾਈ ਚੱਲ ਇਹਦੇ ਪਰ।
ਬਸ ਠੀਕ ਆ।
ਠੀਕ ਹੈ ਨਾ ਪੌੜੀ ਪਰ ਹੁਣ।
ਇਹਦਾ ਤੂੜੀ ਦੀ ਪੰਡ ਗਿਰ ਜੂ।
ਨਾ, ਤੂੜੀ, ਹਾਂ, ਤੂੜੀ ਤਾਂ ਜ਼ਰੂਰ ਗਿਰੂ ਇਹਦੇ ਪਰ ਨੂੰ। ਸੋ ਠੀਕ ਹੈ ਜੀ, ਬਾਕੀ ਚੱਲਦੇ ਆ ਹੁਣ, ਦਿਖਾਉਂਦੇ ਆ ਅੱਗੇ ਕਟਰਬਾਰ ਦਾ ਕੀ ਕੀ ਕੰਮ ਕਰਵਾਇਆ। ਸਟੈਂਡਰਡ ਟਰੈਕਟਰ ਆਊਗਾ, ਉਹਦੇ ਨਾਲ ਹੀ ਫਿਰ ਆਹ ਸਾਰਾ ਸਮਾਨ ਦੇਖ ਲਓ ਵੀ ਕਿੰਨਾ, ਆਹ ਸਾਰੀ ਤਵੀਆਂ, zero drill, rotavator, laser cutter, pump ਪੁੰਪ ਸਾਰਾ ਹੁਣੇ ਹੀ ਲਾਉਣਾ।
ਤੇਰੇ ਕੰਮ ਆ, ਇਹਨੂੰ ਰੰਗ ਕਰ ਦੇ ਨਾਲੇ।
ਤਵੀਆਂ ਨੂੰ।
ਤਵੀਆਂ ਨੂੰ ਰੰਗ ਕਰ ਦੇ।
ਤਵੀਆਂ ਨੂੰ ਕਰ ਦੇ।
ਨਾਲੇ ਤਵੀਆਂ ਨੂੰ ਕੈਂਸਲ ਕਹਿੰਦੇ ਤੇ।
ਲੇਜ਼ਰ ਨੂੰ ਕਰ ਦੇ।
ਕਰ ਦਈਏ?
ਇੱਕ ਹਵਾ ਵਾਲੀ ਟੈਂਕੀ ਨੂੰ ਕਰ ਦੇ।
ਲੇਜ਼ਰ ਤਾਂ ਸ਼ੁਰੂ ਕਰ ਦੇ।
ਪਹਿਲਾਂ ਲੇਜ਼ਰ ਨੂੰ ਕਰ।
ਲੇਜ਼ਰ ਨੂੰ ਬਣਾਉਂਦੇ ਆ ਵਧੀਆ। ਚਲ ਅੱਜ ਮੈਂ ਕਰਦਾ ਇਹਦੀ ਤਿਆਰੀ ਫਿਰ, ਸਟਿੱਕਰ ਸਟੁੱਕਰ ਇਹਦੀ ਆਰਡਰ ਕਰਦਾ ਨਾਲੇ।
ਇਹਦੀ ਵੀ ਤਿਆਰੀ ਕਰ ਦੀਂ ਨਾਲੇ। ਇਹਦੀ ਵੀ ਨਾਲੇ ਤਿਆਰੀ ਕਰ ਦੀਂ।
ਕਾਹਦੀ? ਕਰਾ ਦੀ? ਕੋਈ ਨਾ, ਉਹਦੀ ਕਰਾਂਗੇ ਹਲੇ।
ਉਹ ਦੂਏ ਮੇਰੇ
ਹਲੇ ਪਹਿਲਾਂ ਹੁਣ ਉਹ 5-4 ਦਿਨਾਂ ਤੱਕ ਉਹ ਵੀ ਆ ਜਾਣਾ ਆਪਣੇ ਕੋਲ, ਇੱਕ ਕਰਤਾਰ COMBINE ਵੀ ਆ ਜਾਣੀ ਹੈ।
ਲੇਜ਼ਰ ਦੀ ਵੀ ਕਰ ਦੀਂ।
ਹਾਂ, ਤੇਰੇ ਲੇਜ਼ਰ ਤੇ ਵੀ।
ਉਹਦੀ ਕਰਨ, ਇਹਦੀ ਤਾਂ ਡਿਮਾਂਡਾਂ ਲੱਗ ਗਈਆਂ ਹੁਣ, ਕੱਲ੍ਹ ਆ ਗਈ ਤੀ ਡਿਮਾਂਡ ਇਹਦੀ।
ਕੱਲ੍ਹ ਆ ਗਈ ਤੀ? ਡਿਮਾਂਡ ਤਾਂ ਸਾਰੇ ਸੀਜ਼ਨ 'ਚ ਆਉਂਦੀ ਰਹੀ ਹੈ, ਮੈਂ ਜਵਾਬ ਹੀ ਦਿੰਦਾ ਰਿਹਾ ਲੇਜ਼ਰ ਨੂੰ ਤਾਂ ਹਾਂ, ਹੁਣ ਤਾਂ ਮੇਲਾ ਚ ਗਾਹਾਂ ਇਹਦੇ ਹੀ ਆਊਗਾ, ਜਗਰਾਉਂ ਵਾਲਾ।
ਨਹੀਂ, ਨਹੀਂ। ਕੈ ਤਰੀਕ ਨੂੰ?
PDF ਵਾਲਾ।
ਜਾਊਂਗਾ।
ਹਾਂ, ਕੱਲ੍ਹ ਵੀ ਜਾਣਾ ਬਾਈ ਜੋਧਾਂ ਦੇ।
ਅੱਛਾ। ਇੱਕ ਡਿਮਾਂਡ ਆ, ਇੱਕ ਕੰਡਾ ਤਾਂ ਲਿਆ ਦੇ ਯਾਰ।
ਕੰਡਾ? ਕੰਡਾ ਕੱਢਣ ਨੂੰ ਫਿਰਦੇ ਆ, ਹੈਂ। ਫਿਰ ਤਾਂ ਗਾਣਾ ਗਾਈ ਜਾਣਾ ਮੈਂ ਜੋ ਭਾਨੇ ਭਗੌੜੇ ਦੇ ਗਾਣੇ, ਅਸੀਂ ਕੰਡਾ ਕੱਢਣ ਨੂੰ ਫਿਰਦੇ ਆ। ਭਾਨਾ ਭਗੌੜਾ ਵੀ ਆਇਆ ਵਾ ਤਾਂ ਕੱਲ੍ਹ ਉੱਥੇ।
ਅੱਛਾ।
ਹਾਂ।
ਮਿਲਿਆ ਤਾਂ?
ਭਾਨਾ ਸਿੱਧੂ, ਭਾਨੇ ਭਗੌੜਾ ਵੀ ਮਿਲਿਆ ਤਾਂ।
ਮਿਲਿਆ ਤੈਨੂੰ?
ਹਾਂ, ਹਾਂ।
ਅੱਛਾ, ਇਹਦੇ ਵਿੱਚ ਕਰਿਆ ਫਿਰ?
ਹਾਂ, ਹੈਗੀ ਵੀਡੀਓ ਤੂੰ ਦੇਖੀ ਅੱਜ ਵਾਲੀ?
ਵੀਡੀਓ ਨਹੀਂ ਦੇਖੀ।
ਮੈਂ ਸਵੇਰੇ।
ਨਹੀਂ, ਇਹ ਫਿਰ ਇਹਦਾ ਮਤਲਬ ਇਹ ਦੇਖਦਾ ਨਹੀਂ ਵੀਡੀਓ ਫਿਰ ਆਪਣੀ।
ਦੇਖਦਾ ਹੈ।
ਘੱਟ ਦੇਖਦਾ ਤੂੰ।
ਤੂੰ ਘੱਟ ਦੇਖਦਾ। ਚਾਚੀ ਨੂੰ ਮਿਲਣਾ ਪੈਣਾ ਫਿਰ।
ਯਾਰ, ਆਹ ਦੇਖੋ।
ਚਾਚੀ ਨੂੰ ਪੁੱਛਣਾ ਪੈਣਾ ਵੀ ਸਵੇਰੇ ਉੱਠ ਕੇ ਫੋਨ ਦੀ ਵਰਤੋਂ ਕਿੰਨੀ ਕੁ ਕਰਦਾ ਚਾਚਾ।
ਮੈਂ ਰਾਤ ਨੂੰ ਵੀ ਕਰਦਾ ਮੈਂ।
ਜੇ ਉਹਨੇ ਐਂ ਕਹਿਤਾ ਵੀ ਹਾਂ ਫੋਨ ਚਲਾਉਂਦਾ ਇਹ, ਫੇਰ ਤਾਂ ਚਾਚਾ ਸਾਲਾ ਬੇਇੱਜ਼ਤੀ ਹੈ।
ਦੇਖਦੇ ਆ ਸਮਾਂ, ਪੱਪੂ ਦਾ ਮੁੰਡਾ ਕਹਿੰਦਾ ਵੀਰ ਨਾਲ ਨੇ ਲੈ ਲਿਆ।
ਦੇਖ ਲੈ ਫਿਰ ਸਵੇਰੇ।
ਕਲੇਸ਼ ਹੋਇਆ ਲੈ ਸਵੇਰੇ।
ਪੈਨਲਟੀ ਤਾਂ ਪਈ।
ਪਲੈਂਟੀ ਪੈ ਜਾਣੀ ਹੈ।
ਸਵੇਰੇ ਆਵਾਂ ਫਿਰ ਕਰਾਂ?
ਹਾਂ।
ਆ ਜੀਂ, ਜਦ ਮਰਜ਼ੀ ਆ ਜੀਂ।
ਚਲੋ ਠੀਕ ਹੈ, ਬਾਕੀ ਚੱਲਦੇ ਹਾਂ ਅਸੀਂ। ਸੋ ਠੀਕ ਹੈ ਜੀ, ਓਕੇ, ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਜੀ ਕ੍ਰਿਸ਼ਨਾ ਐਗਰੋ ਇੰਡਸਟਰੀਜ਼ ਚਾਸਵਾਲ। ਸੋ ਆਪਾਂ ਇੱਕ ਟਰੈਕਟਰ ਨੰਬਰ ਆ, ਪਹਿਲਾਂ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ। ਵੀਰ ਹੋਣੀਂ ਕਰਦੇ ਆ ਜੀ ਫੁੱਲ ਰਿਪੇਅਰ ਦਾ ਕੰਮ। ਭਾਦਸੋਂ ਲੋਕੇਸ਼ਨ ਹੈ ਜੀ ਮੇਨ, ਭਾਦਸੋਂ ਦੇ ਕੋਲ ਉਹ ਸਾਹਮਣੇ ਦੇਖੋ ਬਜਾਜ ਵਾਲਿਆਂ ਦੀ ਏਜੰਸੀ ਹੈ, ਇੱਧਰਲੇ ਪਾਸੇ ਗੁਰਦੀਪ ਵਾਲੇ ਆ ਜਾਂਦੇ ਆ, ਗੁਰਦੀਪ COMBINE ਵਾਲੇ, ਠੀਕ ਹੈ ਜੀ। ਸੋ ਇੱਥੇ ਕੰਬਾਈਨਾਂ ਦੀ ਹਰ ਤਰ੍ਹਾਂ ਦੀ ਰਿਪੇਅਰ ਹੁੰਦੀ ਹੈ, ਚਾਹੇ COMBINE ਐਕਸੀਡੈਂਟ ਹੈ, ਜਿਵੇਂ ਦੀ ਮਰਜ਼ੀ ਤੁਸੀਂ ਲੈ ਆਓ, ਚਾਹੇ ਉਹਦੇ ਐਲੀਵੇਟਰ, ਸਟਾਹ ਵਾਕਰ, ਸੀਪਾਂ, ਕਿਸ਼ਤੀਆਂ, ਲੱਲਾ ਭੱਬਾ, ਕਿਸੇ ਦੇ ਬਰਮ ਲੱਗਣੇ, ਕੁਛ ਹੋਣਾ, ਸਭ ਤਰ੍ਹਾਂ ਦੀ ਰਿਪੇਅਰ ਹੁੰਦੀ ਹੈ ਜੀ ਇੱਥੇ। ਠੀਕ ਹੈ ਜੀ। ਕਿਸੇ ਨੇ ਕਟਰ ਦਾ ਕੰਮ, ਕਟਰ ਤਾਂ ਚਲੋ ਆਪਾਂ ਨੇ ਕਰਵਾਇਆ ਹੀ ਹੈ। ਆਹ ਖੜਾ ਟਰੈਕਟਰ ਆਪਣੇ ਵਾਲਾ। ਸੋ ਆਪਾਂ ਪਹਿਲਾਂ ਤਾਂ ਤੁਹਾਡੇ ਨਾਲ ਡਿਸਕਸ ਕਰੀਏ ਵੀ ਕਰਵਾਇਆ ਕੀ ਕੀ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਲੱਗੀ ਹੈ ਮੋਟਰ, ਜਿਹੜਾ ਸਭ ਤੋਂ ਮੇਨ ਇਹਦਾ ਰੀਜ਼ਨ ਤਾਂ ਇਹ ਮੋਟਰ ਲੱਗੀ ਹੈ ਜੀ ਪ੍ਰੀਤ ਵਾਲੀ। ਠੀਕ ਹੈ ਜੀ। ਆਹ ਵੀਰ ਉਹਨਾਂ ਨੇ ਕਵਰ ਕੁਵਰ ਐਨ ਕਰਤਾ ਜਿਵੇਂ ਪਹਿਲਾਂ ਆਪਣਾ ਉਹ ਕਰਿਆ ਸੀ, ਹਨਾ। ਤੇ ਪ੍ਰੀਤ ਵਾਲੀ ਮੋਟਰ ਹੈ, ਪਲੱਸ ਦੋ ਐਡਲ ਨਵੇਂ ਲੱਗੇ ਆ, ਸਪੋਰਟਾਂ ਸਪੂਟਾਂ ਨਵੀਆਂ ਲੱਗੀਆਂ, ਪੁਰਾਣਾ ਸਾਰਾ ਹੀ ਹੈਵਲ ਵਾਲਾ ਜੁਗਾੜ ਪੱਟਤਾ। ਤੇ ਆਹ ਸ਼ਾਫਟ ਵੀ ਇਸ ਵਾਰ ਵੀਰ ਉਹਨਾਂ ਨੇ ਨਵੀਂ ਪਾਈ ਹੈ। ਤੇ ਬਾਕੀ ਉਹ ਆਪਣੀ ਦੂਜੀ ਸ਼ਾਫਟ ਹੈ, ਹਨਾ। ਆਹ ਪੁਲੀ ਪਾਲੀ ਬੈਲਟ, ਇਹ ਤਕਰੀਬਨ ਜਿੰਨੀ ਵੀ ਅਸੈਂਬਲੀ ਮੇਨ ਕਟਰ ਤੋਂ ਚੱਲ ਹੋਣੀ ਆ, ਉਹ ਸਾਰੀ ਨਵੀਂ ਲੱਗੀ ਹੈ। ਤੇ ਇੱਧਰ ਆਪਣੇ ਲੱਗੇ ਆ, ਇਹਨਾਂ ਨੂੰ ਕੀ ਸਮੋਸੇ ਕਹਿੰਦੇ ਆ, ਕੀ ਕਹਿੰਦੇ ਆ?
ਗੇਟ ਪਾਸ।
ਹੈਂ?
ਗੇਟ ਪਾਸ।
ਹਾਂ, ਠੀਕ ਹੈ। ਇਹ ਬਣਵਾਏ ਆ ਨਵੇਂ। ਆ ਦੇਖੋ ਜੀ, ਆ ਸਾਰਾ ਫਰੰਟ ਤੋਂ ਤਿਆਰ ਹੋ ਰਹੇ ਆ, ਇਹ ਲੱਗ ਰਹੇ ਆ, ਥੋੜਾ ਜਿਹਾ ਕੰਮ ਰਹਿ ਗਿਆ ਤਾਂ। ਇਹ ਦੋ ਬਣਾਏ ਆ ਕਿਉਂਕਿ ਇੱਥੋਂ ਫੀਡਰ ਨੇ ਜਦੋਂ ਮਤਲਬ ਨਾ ਇਹ ਪਹਿਲਾਂ ਵੱਡੇ ਤੇ ਕਿਸੇ ਗੁਣੀ 'ਚ ਨਹੀਂ ਤੇ ਲੱਗੇ, ਕਾਹਲੀ ਕਾਹਲੀ ਚ ਲਾਏ ਤੇ ਐਤਕੀ। ਝੋਨੇ ਨੇ ਇਸ ਵਾਰ ਤੰਗ ਬਹੁਤ ਕਰਿਆ ਤੇ ਮਤਲਬ ਨਾ ਗੁਲਾ ਬਹੁਤ ਲੱਗਦਾ ਰਿਹਾ ਸਾਈਡਾਂ ਵਾਲੇ, ਜਿਹੜੇ ਇੱਥੇ ਮਤਲਬ ਗੇਅਰ ਚੱਲਦੇ ਆ ਨਾ ਛੋਟੇ, ਉਹਦੇ ਅੰਦਰਲੇ ਪਾਸੇ ਜਿਹੜਾ ਬੇਲ ਹੁੰਦਾ, ਉੱਥੇ ਬਹੁਤ ਗੁਲਾ ਲਿਪਟਦਾ ਰਿਹਾ। ਤੇ ਗੁਲੇ ਦੀ ਸਮੱਸਿਆ ਨੂੰ ਹਟਾਉਣ ਕਰਕੇ ਸਾਤੋਂ ਥੋੜੇ ਜਿਹੇ ਬੜੇ ਲੱਗ ਗਏ ਤੇ ਸਮੋਸੇ ਕਹਿੰਦੇ ਨੇ ਜ਼ਿਆਦਾਤਰ ਪੰਜਾਬੀ ਭਾਸ਼ਾ 'ਚ। ਤੇ ਨੰਬਰ 2 ਇੱਥੇ ਲਵਾਏ ਆ ਚੰਦ, ਦੇਖੋ ਆਪਾਂ ਨੇ ਆਹ ਲੱਗਿਆ ਚੰਦ ਉਰੇ। ਇਹ ਚੰਦ ਦਾ ਕੀ ਕਾਰਨ ਆ, ਉਹ ਪਰਲੇ ਪਾਸੇ ਦਿਖਾਉਣਾ ਤੁਹਾਨੂੰ, ਆਜੋ। ਉਹ ਲੱਗਿਆ ਚੰਦ, ਇਹਦਾ ਕੰਮ ਕੀ ਹੈ? ਹੁਣ ਮੰਨ ਲਓ ਉੱਥੇ ਤੇ ਬਲ ਸ਼ੁਰੂ ਹੁੰਦਾ, ਆਹ ਦੇਖੋ, ਆਹ ਬਲ ਸ਼ੁਰੂ ਹੋ ਗਿਆ, ਇਹ ਚੰਦ ਨੇ ਉੱਥੇ ਪਰਾਲੀ ਨਹੀਂ ਫਸਣ ਦੇਣੀ। ਉੱਥੇ ਮਤਲਬ ਨਾ ਨਹੀਂ ਪਰਾਲੀ ਫਸ ਜਾਂਦੀ ਸੀ, ਪਰਾਲੀ ਫਸ ਜਾਂਦੀ ਸੀ, ਉੱਥੇ ਤੇ ਸ਼ੁਰੂ ਹੋ ਜਾਂਦਾ। ਤਾਂ ਫਿਰ ਇਸ ਵਾਰ ਥੋੜੀ ਜਿਹੀ ਗਿਰੀ ਵੀ ਝੋਨੇ 'ਚ ਸਮੱਸਿਆ ਆਈ ਹੈ। ਤੇ ਆਹ ਦੇਖੋ ਹੁਣ ਆਹ ਚੰਦ ਬਣਾ ਕੇ ਲਾਤੇ, ਹੈੱਡ ਹੁੱਡ ਤੇ ਲੈ ਕੇ ਆ ਸਾਰਾ ਨਵਾਂ ਬਣਿਆ ਹਿਸਾਬ ਕਿਤਾਬ, ਠੀਕ ਹੈ ਜੀ। ਤੇ ਆ ਇੱਥੇ ਨੂੰ ਇੱਕ ਆਪਾਂ ਨੇ ਗਰੀਸ ਵਾਲੀ ਨਾਲੀ ਵੀ ਲਵਾਤੀ ਉਰੇ ਨੂੰ। ਐਸਟੀਮੇਟ ਆਪਾਂ ਤੁਹਾਨੂੰ ਮੋਟਾ ਮੋਟਾ ਜਿਹਾ ਦੱਸ ਦਿੰਦੇ ਆ ਵੀ ਜਾਣੀ 30,000 ਪਲੱਸ ਕੰਮ ਚੱਲ ਜਾਂਦਾ ਜੀ, ਠੀਕ ਹੈ ਜੀ। ਤੇ ਇਹਦੀ ਸ਼ਾਫਟ ਵੀਰ ਨੇ ਨਵੀਂ ਪਾਈ ਹੈ। ਸ਼ਾਫਟ ਨਵੀਂ ਕਿਉਂ ਪਾਈ ਹੈ? ਜਿਹੜੀ ਆ ਇਹਦੀ ਨਾਲ ਵਾਲੀ ਸ਼ਾਫਟ ਹੈ, ਉਹ ਥੋੜੀ ਜਿਹੀ ਮਤਲਬ ਪਤਲੀ ਸੀ। ਉਹਦਾ ਕਾਰਨ ਕੀ ਹੈ ਵੀ ਜਿਹੜੀ ਪੁਲੀ ਹੈ, ਇਹ ਪੁਲੀ ਨਾ ਫਿਰ ਸਾਨੂੰ ਤੰਗ, ਉਹਦੀ ਨਾਬ ਥੋੜੀ ਜਿਹੀ ਜ਼ਿਆਦਾ ਤੰਗ ਲੈਣੀ ਪੈਂਦੀ ਹੈ। ਇਹ ਤੋਂ ਬਾਅਦ ਫਿਰ ਜ਼ਿਆਦਾ ਹੀ ਤੰਗ ਨਾਬ ਹੁੰਦੀ ਹੈ, ਫਿਰ ਉਹਦਾ ਸਾਈਜ਼ ਬਣਦਾ। ਇਹ ਪੁਲੀ ਪੈਂਦੀ ਨਹੀਂ ਉਹਦੇ ਵਿੱਚ, ਲੂਜ਼ ਰਹਿੰਦੀ ਹੈ। ਜੇ ਸਾਈਜ਼ ਬਣਾਉਂਦੇ ਆ ਉਹ ਸ਼ਾਫਟ ਪਰ, ਫਿਰ ਸਾਲਾ ਲੋਟ ਨਹੀਂ ਆਉਂਦਾ, ਹੈ ਨਾ ਜੀ। ਤੇ ਹੁਣ ਜਿਹੜੀ ਦੂਜੀ ਮਸ਼ੀਨ ਦੀ ਆਪਣੇ ਉਹੀ ਸ਼ਾਫਟ ਪਰ ਪਵਾਈ ਆ, ਉਹ ਸ਼ਾਫਟ ਪਰ ਪਾਉਣ ਕਰਕੇ ਉਹ ਪੁਲੀ ਦਾ ਸਾਈਜ਼ ਬਣਿਆ। ਕੱਲ ਨੂੰ ਜੇ ਪੁਲੀ ਇਹ ਟੁੱਟਦੀ ਵੀ ਹੈ ਤਾਂ ਪੁਲੀ ਐ ਨਹੀਂ ਹੈ ਵੀ ਬਾਜ਼ਾਰ ਚੋਂ ਲੈ ਕੇ ਅਸੀਂ ਸਿੱਧੀ ਪਾ ਲਾਂਗੇ, ਇਹ ਤੋਂ ਪਹਿਲਾਂ ਸਾਈਜ਼ ਬਣੂਗਾ, ਫਿਰ ਪੁਲੀ ਚੜੂਗੀ। ਉਹ ਤੋਂ ਬਾਅਦ ਜਿਹੜਾ ਗੇਅਰ ਆ, ਉਹਦਾ ਵੀ ਸਾਈਜ਼ ਬਣ ਕੇ ਚੜਨਾ ਤਾਂ, ਠੀਕ ਹੈ ਜੀ। ਇਹ ਹੁਣ ਕੀ ਕਰਿਆ ਵੀ ਇਹ ਨਾਭਾ ਟਾਈਪ ਸ਼ਾਫਟ ਪਾਤੀ ਇਹਦੇ 'ਚ। ਆਹੀ ਪੁਲੀ ਮਤਲਬ ਬਾਜ਼ਾਰ 'ਚੋਂ ਆਪਾਂ ਜਦ ਮਰਜ਼ੀ ਲੈ ਕੇ ਕਿਸੇ ਦਰਖਤ 'ਚ ਵੱਜ ਕੇ ਜਾਂ ਰੋਡ ਪਰ ਜਾਂਦੀ ਕਿਤੇ, ਹਨਾ, ਮੋੜ ਮੋੜ ਤੇ ਵੀ ਟੁੱਟ ਜਾਂਦੀ ਇਹ ਖਾਸ ਕਰਕੇ, ਹਨਾ। ਆਹ ਚੀਜ਼ਾਂ ਤਾਂ ਕਿਨਾਰੀ ਲੱਗਦੀ ਓ ਲੱਗਦੀ ਹੈ ਕਿਤੇ ਨਾ ਕਿਤੇ ਜਦੋਂ ਮੋੜ ਕੱਟਦੇ ਆ। ਉਹ ਤੋਂ ਬਾਅਦ ਆਹ ਗੇਅਰ ਆ ਜਿਹੜੇ 2-3 ਸਾਲਾਂ ਬਾਅਦ, ਦੋ ਤਿੰਨ ਸੀਜ਼ਨਾਂ ਬਾਅਦ ਕਹਿ ਲਓ ਆਪਾਂ, ਜਦੋਂ ਘਸ ਜਾਂਦਾ ਇਹ ਚੇਂਜ ਕਰਨਾ, ਤਾਂ ਇਹਦੇ ਵਾਸਤੇ ਇਹ ਦੁਬਾਰਾ ਤੇ ਇਹ ਸਾਈਜ਼ ਨਹੀਂ ਬਣਾਉਣਾ ਪਊਗਾ। ਹੁਣ ਏਸੀ ਸ਼ਾਫਟ ਦੇ ਉੱਪਰ ਸਹੀ ਫਿੱਟ ਆ ਜਾਇਆ ਕਰਨਗੇ, ਨਹੀਂ ਹੁਣ ਇਹਨਾਂ ਦਾ ਸਾਈਜ਼ ਬਣਿਆ ਕਰਨਾ ਤਾਂ, ਠੀਕ ਹੈ ਜੀ।
ਸ਼ਾਫਟ ਕਰਤੀ ਚੇਂਜ ਤੇ ਬਾਕੀ ਆ ਸਮੋਸੇ ਤੁਹਾਨੂੰ ਦਿਖਾਏ ਹੀ ਆ ਆਪਾਂ ਨੇ। ਆਹ ਸ਼ਾਫਟ ਅਸੀਂ ਨਾਲ ਲੈ ਕੇ ਤੇ ਹੈਵਲ ਵਾਲਾ ਸਾਰਾ ਸਮਾਨ ਆਪਾਂ ਨੇ ਘਰੇ ਰੱਖ ਲਿਆ, ਠੀਕ ਹੈ ਜੀ। ਤੇ ਇਹਨੂੰ ਹੁਣ ਪੇਂਟ ਪੂੰਟ ਕਰਾਂਗੇ, ਚੱਲਦੇ ਦਾ ਰਿਵਿਊ ਆਪਾਂ ਪਾਵਾਂਗੇ ਤੁਹਾਨੂੰ ਜ਼ਰੂਰ। ਸੋ ਬਾਕੀ ਬਾਈਆਂ ਦਾ ਸੰਪਰਕ ਹੈ ਜਿਹੜਾ ਉਹ ਮੈਂ ਸਕਰੀਨ ਤੇ ਵੀ ਚਲਾ ਦਿੰਦਾ ਜੀ, ਕੰਟੈਕਟ ਨੰਬਰ। ਬਹੁਤ ਸੁਥਰਾ ਕੰਮ ਕਰਦੇ ਆ, ਜਾਣੀ ਜਿੰਨਾ ਕਰਦੇ ਆ ਜੈਨੂਅਨ ਕਰਦੇ ਆ। ਐਂ ਨਹੀਂ ਹੈ ਵੀ ਬਹੁਤਾ ਆਵਾਗੌਣ ਜਿਹਾ ਕਰਨਾ ਵੀ ਹਾਂ ਕੰਮ ਦਾ ਲਾਲਚ ਆ, ਕੰਮ ਬਹੁਤਾ ਫੜ ਲਿਆ ਵੀ ਕੰਮ ਹੋ ਨਹੀਂ ਰਿਹਾ, ਨਾ, ਉਦਾਂ ਦਾ ਕੋਈ ਕੰਮ ਨਹੀਂ ਹੈਗਾ। ਸੁਥਰਾ ਕੰਮ ਹੈ, ਇਹਨਾਂ ਨੇ ਉਨਾ ਕੁ ਕੰਮ ਫੜਨਾ ਜਿੰਨਾ ਕੁ ਹੋ ਜਾਵੇ। ਸੋ ਹੁਣ ਪਾਉਂਦੇ ਆ ਕਟਰ ਬਾਰ ਨੂੰ, ਬਾਕੀ ਚੱਲਦੇ ਆ ਫਿਰ, ਸ਼ਾਮ ਦਾ ਟਾਈਮ ਹੋ ਗਿਆ। ਲਿਆ ਸਮਾਨ ਉੱਥੋਂ? ਅੱਛਾ।
ਸਤਿ ਸ਼੍ਰੀ ਅਕਾਲ ਜੀ।
ਤੇ ਉਹ ਪਿੰਨਾ ਲਿਆ?
ਪਿੰਨਾ ਨਹੀਂ ਲਿਆ।
ਠੀਕ ਹੈ। ਤੇ ਕਲਰ?
ਕਲਰ, ਪਲੇਟਾਂ।
ਪਲੇਟਾਂ, ਪਲੇਟਾਂ ਦਿਖਾਈਂ ਕਿੱਥੇ ਆ?
ਮੋਟੀਆਂ ਕਰ।
ਇਹਦੇ ਪਰੇ ਰੱਖ ਲੈ ਟਰੈਕਟਰ ਪਰੇ ਫਿਰ।
ਹਾਂ, ਟਰੈਕਟਰ ਪਰ ਰੱਖ।
ਟਰੈਕਟਰ ਪਰ ਰੱਖ ਦੇ, ਨਹੀਂ ਕਟਰ ਬਾਰ ਚ ਵਿੱਚ ਰੱਖ ਦੇ ਕਟਰ ਬਾਰ ਦੇ।
ਉਹ ਰੰਗ ਨਾ ਨਾ ਡੁੱਲੇ, ਟਰੈਕਟਰ ਪਰ ਰੱਖ ਲੈ।
ਅੱਛਾ।
ਉਹਨਾਂ ਨੇ ਫਿਰ ਬੈਗ ਦੇਤਾ ਮੁੰਡੇ ਵਾਲਿਆਂ ਨੂੰ।
ਅੱਜ ਬੈਗ ਲਿਆ ਹੈ। ਠੀਕ ਹੈ। ਪਲੇਟਾਂ ਰੰਗ ਲਿਆ ਆ। ਜਾਂ ਫਿਰ ਲੱਗਿਆ ਰਹਿਣ ਦੇ, ਜੇ ਉੱਪਰ ਵੀ ਬੈਗ ਸਹੀ ਹੈ। ਕਲਰ ਪਵਾ ਲਿਆ। ਬਲੂ ਹੀ ਲਿਆਂਦਾ?
ਬਲੂ ਤਾਂ ਮਿਲਿਆ ਨਹੀਂ, ਯੈਲੋ ਤੇ ਉਹ ਮਿਲਿਆ ਵਾਈਟ। ਬਲੂ ਕਹਿੰਦੇ ਫੇਰ ਕਿਸੇ ਦਿਨ ਫੜ ਲਿਓ ਜੋ।
ਬਲੂ ਹੈ ਨਹੀਂ ਤਾਂ ਜਮਾ ਵੀ। ਅੱਛਾ, ਚਲੋ ਉਹ ਤਾਂ ਕੋਈ ਨਹੀਂ, ਬਲੂ ਤਾਂ ਆਪਾਂ ਫੜ ਲਾਂਗੇ ਫਿਰ ਕਦੇ। ਠੀਕ ਹੈ, ਠੀਕ ਹੈ। ਆਹ ਦੇਖੋ ਇੱਧਰ ਕਟਰ ਖੜੇ ਆ ਜੀ, ਕਿਸੇ ਦੇ ਦਾਤੀ ਲਾਉਣੀ ਹੈ, ਕਿਸੇ ਦੇ ਮੋਟਰ ਲਾਉਣੀ ਹੈ, ਸਾਰੇ ਆਏ ਹੋਏ ਆ ਜੀ। ਕਟਰਾਂ ਦਾ ਵੀ ਬਹੁਤ ਕੰਮ ਚੱਲੀ ਜਾਂਦਾ, ਕਿਸੇ ਨੇ ਥੱਲਾ ਲਵਾਉਣਾ ਕਟਰ ਦਾ, ਸਭ ਤਰ੍ਹਾਂ ਦਾ ਕੰਮ ਹੈ ਜਿਹੜਾ ਉਹ ਚੱਲੀ ਜਾਂਦਾ ਇੱਥੇ। ਸੋ ਬਾਕੀ ਕੰਮ ਸੁਥਰਾ ਹੋਇਆ ਜੀ ਤਕਰੀਬਨ। ਆਪਾਂ ਮੋਟਾ ਮੋਟਾ ਜਿਹਾ ਆਈਡੀਆ ਦੇ ਦਈਏ ਵੀਰ ਜੀ, ਜਿਵੇਂ ਸ਼ਾਫਟ ਵਾਲੇ ਖਰਚੇ ਮਾੜਾ ਮੋਟਾ ਜਣੀ ਹੁਣ ਪੂਰਾ ਖਰਚਾ ਕਰਕੇ 30-35 ਕੁ ਹਜ਼ਾਰ ਰੁਪਏ ਖਰਚਾ ਆ ਜਾਂਦਾ ਇੰਨਾ ਕਿ ਮੋਟਰ ਤੇ ਆ ਜਾਂਦਾ,
ਬਿਲਕੁਲ ਬਿਲਕੁਲ ਆ ਜਾਂਦਾ ਜੀ। 30 ਤੋਂ 32,000 ਰੁਪਏ ਮੋਟਰ ਸਮੇਤ, ਵਿੱਚੇ ਲੇਬਰ, ਸਾਰਾ ਕੁਝ ਖਰਚਾ।
ਵਿੱਚੇ ਲੇਬਰ ਸਾਰਾ ਕੁਝ। ਠੀਕ ਹੈ, ਠੀਕ ਹੈ। ਕੋਈ ਦੂਰੋਂ ਵੀ ਬੰਦਾ ਕੋਈ ਕਰਵਾਉਣਾ ਚਾਹੁੰਦਾ ਹੈ, ਆਪਾਂ ਘਰੇ ਜਾ ਕੇ ਵੀ ਉਹਦੇ ਕਰ ਸਕਦੇ ਹਾਂ ਜੇ ਬੰਦਾ ਖਰਚਾ ਪਾਣੀ ਦੇ ਦੇਵੇ ਟਾਈਮ ਦੇ ਕੋਲ।
ਟਾਈਮ ਦੇ ਅਕੋਰਡਿੰਗ, ਜੇ ਟਾਈਮ ਹੋਵੇ ਤਾਂ ਬਿਲਕੁਲ ਕਰਦਾ।
ਠੀਕ ਠੀਕ ਹੈ ਜੀ, ਠੀਕ ਹੈ। ਸੋ ਬਾਕੀ ਕਟਰ ਦੀ ਪੂਰੀ ਟੈਸਟਿੰਗ ਵਗੈਰਾ ਉਹਦੀ ਹੋ ਗਈ, ਬਾਕੀ ਹੁਣ ਮਸ਼ੀਨ ਨਾਲੇ ਪਾ ਕੇ ਦੇਖਾਂਗੇ ਤਾਂ ਹੁਣ ਗਾਹੀਂ ਚੈੱਕ ਹੋਊਗਾ ਸੀਜ਼ਨ ਦੇ ਵਿੱਚ। ਕਟਰ ਸਾਲਿਆਂ ਨੇ ਥੋੜੇ ਜਿਹੇ ਘੂੰ ਵੀ ਵਜਨ ਚ ਫੀਡਰ ਦੀ ਵੀ ਬੱਸ ਕਰਾ ਦਿੰਦੇ ਆ।
ਵਜਨ ਬਾਹਲਾ ਜ਼ਿਆਦੇ ਹੈ, ਫੀਡਰ ਨਾਜ਼ੁਕ ਆ ਤੁਹਾਡਾ।
ਫੀਡਰ ਨਾਜ਼ੁਕ ਹੈ।
ਫੀਡਰ ਥੋੜਾ ਜਿਹਾ ਨਾਜ਼ੁਕ ਨੇ, ਕਟਰ ਹੈਵੀ ਨੇ, ਬਾਹਲੇ ਜ਼ਿਆਦੇ ਨੇ ਕਟਰ।
ਹਾਂ, ਕਟਰ ਬਹੁਤੇ ਭਾਰੀ ਕਰੇ।
ਫੀਡਰ ਦੇ ਥੱਲੇ ਨਾ ਕੈਂਚੀਆਂ ਕੁੰਚੀਆਂ ਨਹੀਂ ਦਿੱਤੀਆਂ ਥੋੜ੍ਹੀਆਂ ਜਿਹੀਆਂ, ਉਹਦੀ ਪ੍ਰੋਬਲਮ ਉਹ ਤੋਂ ਬਟਾ ਖਾ ਜਾਂਦਾ, ਉਹ ਹੋ ਜਾਂਦਾ
ਹਾਂ ਜੀ, ਉਹ ਥੋੜੀ ਜਿਹੀ ਹੈਵੀ ਹੋਵੇ ਪਟਾ ਉਹ ਖਾਦਾ ਵਾ ਬਾਲ ਆਪਣੇ ਨੇ ਇੱਕ ਜਿਹਦਾ ਕੰਮ ਕਰਿਆ ਆਪਾਂ ਨੇ।
ਬਟਾ ਖਾਦਾ ਉਹ ਫਿਰ ਇੱਕ ਪਾਸਿਓਂ ਜਿੱਧਰ ਵਜਨ ਹੈ ਉਧਰੋਂ ਦਬਿਆ ਰਹਿੰਦਾ ਕਟਰ, ਦੂਜੇ ਪਾਸੇ ਉੱਪਰ ਰਹਿੰਦਾ।
ਹਾਂਜੀ ਹਾਂ, ਨਾ ਨਾ, ਬਿਲਕੁਲ ਬਿਲਕੁਲ ਬਿਲਕੁਲ। ਸੋ ਠੀਕ ਹੈ ਜੀ, ਬਾਕੀ ਸ਼ੁਕਰੀਆ ਵੀਰ ਜੀ।
ਓਕੇ ਵੀਰ ਜੀ, ਧੰਨਵਾਦ।
ਓਕੇ ਜੀ, ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਚੱਲਦੇ ਹਾਂ ਜੀ ਹੁਣ ਲੈ ਕੇ ਟਰੈਕਟਰ ਨੂੰ ਘਰ ਨੂੰ, ਤੇ ਬਾਕੀ ਕਰਾਵਾਂਗੇ ਦਿਨ ਦੇ ਵਿੱਚ ਰੂਬਰੂ। ਰੰਗ ਰੁੰਗ ਕਰਨਾ ਇਹਨੂੰ, ਹੁਣ ਬਣਾਵਾਂਗੇ ਪੂਰਾ ਨਵਾਂ। ਬੈਲਟ ਤਾਂ ਇਹਦੇ।